ਉਹ ਅੱਗੇ ਸ਼ਟਰ ਉਹਨਾਂ ਨੇ ਅੰਦਰੋਂ ਲਾਇਆ ਹੈ ਜੀ ਆਪਣਾ, ਸਾਡੀ ਦੁਕਾਨ ਆ ਵਾ ਸਾਰੀ। ਆਹ ਦੇਖੋ, ਸੀਮੈਂਟ ਤੋਂ ਲੱਗ ਗਿਆ। ਹਾਂ, ਉਹਨਾਂ ਦੇ ਅੰਦਰ ਸ਼ਟਰ ਲੱਗਾ ਹੈ, ਦੇਖ ਲਓ ਜੀ। ਇੱਥੇ ਤੱਕ ਸਾਡੀ ਹੈ ਜੀ।
ਬਣਾਉਂਦੇ ਵੇ ਇਹਨੇ ਸਾਡੇ ਤੇ ਹੱਥ ਵੀ ਚੱਕਿਆ, ਸਾਡੇ ਕੋਲ ਪੂਰੀ ਵੀਡੀਓ।
ਜਲੰਧਰ ਦੇ ਮਾਈ ਹੀਰਾ ਗੇਟ 'ਚ ਮਾਮੂਲੀ ਵਿਵਾਦ ਨੂੰ ਲੈ ਕੇ ਦੋ ਦੁਕਾਨਦਾਰ ਆਪਸ ਦੇ ਵਿੱਚ ਭਿੜ ਗਏ, ਜਿੱਥੇ ਦੋਹਾਂ ਹੀ ਦੁਕਾਨਦਾਰਾਂ ਦੇ ਬਹਿਸਬਾਜ਼ੀ ਤੋਂ ਦੌਰਾਨ ਝਗੜਾ ਹੋ ਗਿਆ। ਦੱਸ ਦਈਏ ਕਿ ਮੰਗਲਵਾਰ ਸਵੇਰੇ ਰਾਮਾ ਬੁੱਕ ਡਿਪੋ ਅਤੇ ਖੰਨਾ ਬੁੱਕ ਡਿਪੋ ਦੀ ਦੁਕਾਨ ਦੇ ਵਿੱਚ ਦੀਵਾਰ ਨੂੰ ਅੱਗ ਲੱਗ ਗਈ ਸੀ। ਇਸੇ ਦੇ ਚੱਲਦਿਆਂ ਦਮਕਲ ਵਿਭਾਗ ਦੀਆਂ ਗੱਡੀਆਂ ਨੇ ਅੱਗ ਤੇ ਕਾਬੂ ਵੀ ਪਾਇਆ, ਲੇਕਿਨ ਬਾਅਦ ਵਿੱਚ ਇਕੱਠੇ ਹੋਏ ਮਲਬੇ ਦੀ ਸਫਾਈ ਨੂੰ ਲੈ ਕੇ ਦੋਵੇਂ ਹੀ ਦੁਕਾਨਦਾਰ ਆਪਸ ਦੇ ਵਿੱਚ ਬਹਿਸ ਗਏ ਅਤੇ ਦੋਵਾਂ ਦੇ ਵਿੱਚ ਲੜਾਈ ਝਗੜਾ ਵੀ ਹੋਇਆ। ਇੱਥੇ ਵੀ ਦੱਸ ਦਈਏ ਕਿ ਉਧਰ ਦੋਵੇਂ ਹੀ ਦੁਕਾਨਦਾਰ ਇੱਕ ਦੂਸਰੇ ਦੇ ਉੱਤੇ ਇਲਜ਼ਾਮਬਾਜ਼ੀ ਵੀ ਕਰਦੇ ਹੋਏ ਨਜ਼ਰ ਆਏ। ਤੁਸੀਂ ਵੀ ਸੁਣੋ ਕੀ ਕਿਹਾ ਇਹਨਾਂ ਦੁਕਾਨਦਾਰਾਂ ਨੇ।
ਹੈਲੋ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ? ਛੱਡ ਦਿਓ।
ਐਡਵੋਕੇਟ ਭਾਰਤ ਭੂਸ਼ਣ ਖੰਨਾ ਜੀ।
ਅੱਜ ਜੋ ਤੁਹਾਡੀ ਲੜਾਈ ਹੋਈ ਹੈ, ਕੀ ਕਾਰਨ ਸੀ ਦੂਜੇ ਦੁਕਾਨਦਾਰ ਦੇ ਨਾਲ?
ਸਾਡੀ ਦੁਕਾਨ ਦੀ ਰੰਜਿਸ਼ ਚੱਲਦੀ ਪਈ ਬੜੀ ਦੇਰ ਤੋਂ, 2008 ਤੋਂ ਹੀ ਚੱਲਦੀ ਪਈ ਹੈ ਜੀ। 2008 'ਚ ਇਹਨਾਂ ਨੇ ਦੁਕਾਨ ਦਾ ਸੌਦਾ ਇਹਨਾਂ ਦੀ ਦੁਕਾਨ ਨਾਲ ਹੋਇਆ ਸੀਗਾ। ਉਦੋਂ ਤੋਂ ਇਹ ਸਾਡੀ ਦੁਕਾਨ ਦੇ ਮਗਰ ਪਏ ਹੋਏ ਕਿ ਸਾਨੂੰ ਇਹ ਦੁਕਾਨ ਦੇ ਦਿਓ ਜਾਂ ਸਾਨੂੰ ਇਹਦੀ ਛੱਤ ਦੇ ਦਿਓ। ਇਹਦੇ ਕੋਰਟ ਦੇ ਵਿੱਚ ਉਹਦੇ ਨਾਲ ਸਾਨੂੰ ਤੰਗ ਪਰੇਸ਼ਾਨ ਮਿੰਟ ਬਾਅਦ ਕਰੀ ਜਾਂਦੇ ਨੇ। ਉਸ ਤੋਂ ਬਾਅਦ ਇਹਨਾਂ ਨੇ ਮੇਰੀ ਦੁਕਾਨ ਦੇ ਰੰਗੇ ਹੱਥੋਂ ਚੋਰੀ, ਮੈਨੂੰ ਮਾਰਿਆ ਕੁੱਟਿਆ ਦੋ ਵਾਰੀ। ਫਿਰ ਇਹਨਾਂ ਨੂੰ ਪੁਲਿਸ ਨੂੰ ਕੰਪਲੇਂਟ ਦਿੱਤੀ। ਪੁਲਿਸ ਨੇ ਮਾਰਕੀਟ ਪ੍ਰਧਾਨ ਦੀ ਸ਼ਹਿ ਤੇ ਉਹਨਾਂ ਦੇ ਖਿਲਾਫ, ਸਾਡੇ ਖਿਲਾਫ ਹੀ 751 ਕਰ ਦਿੱਤੀ ਪੁਲਿਸ ਨੂੰ।
ਮਾਰਕੁੱਟ ਅੱਜ ਕੀਤੀ ਹੈ ਪਹਿਲਾਂ?
ਪਹਿਲਾਂ ਵੀ ਕੀਤੀ ਹੈ ਜੀ।
ਅੱਜ ਕੀ ਕਾਰਨ?
ਅੱਜ ਦਾ ਵੀ ਦੱਸਦਾ ਜੀ ਤੁਹਾਨੂੰ, ਸਾਰਾ ਇਕੱਠਾ ਹੀ ਦੱਸ ਦਿੰਦਾ ਜੀ। ਉਸ ਤੋਂ ਬਾਅਦ ਇਹਨਾਂ ਨੇ ਸਾਨੂੰ ਦੋ ਵਾਰੀ ਮਾਰਿਆ ਕੁੱਟਿਆ। ਫਿਰ ਆਪਾਂ ਪੁਲਿਸ ਨੂੰ ਕੰਪਲੇਂਟ ਦਿੱਤੀ। ਮਾਰਕੀਟ ਦੇ ਬੰਦਿਆਂ ਨੇ ਬਹਿ ਕੇ ਸਾਡੀ ਦੁਕਾਨ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ। ਸਾਡੀ ਦੁਕਾਨ ਦੇ ਉੱਤੇ ਤਾਲਾ ਲਾ ਲਿਆ ਇਹਨਾਂ ਨੇ। ਫਿਰ ਮਾਰਕੀਟ ਦੇ ਜਦੋਂ ਮੈਂ ਉਹਨਾਂ ਦੀ ਵੀਡੀਓ ਦਿੱਤੀ ਇਹਨਾਂ ਨੂੰ, ਸਾਰਿਆਂ ਨੂੰ ਵੀ ਭੇਜੀ, ਗਾਲਾਂ ਕੱਢੀਆਂ ਇਹਨਾਂ ਨੇ। ਫਿਰ ਮਾਰਕੀਟ ਪ੍ਰਧਾਨਾਂ ਦੇ ਉਸ ਤੋਂ ਬਾਅਦ ਰੰਗੇ ਹੱਥੋਂ ਇਹ ਚੋਰੀ ਕਰਦਾ ਫੜਿਆ ਗਿਆ ਦੁਕਾਨ ਦੇ ਉੱਤੇ।
ਕੌਣ ਸਰ?
ਸੰਚਿਤ ਕੁਮਾਰ, ਰਾਮਾ ਬੁੱਟੀ ਦਾ ਲੜਕਾ ਸੰਚਿਤ ਕੁਮਾਰ। ਉਹਨਾਂ ਦੀ ਮੈਂ ਸ਼ਿਕਾਇਤ ਕੀਤੀ, ਪੁਲਿਸ ਨੇ ਉਹਨਾਂ ਦੇ ਉੱਤੇ ਪ੍ਰਧਾਨਾਂ ਦੇ ਉਹਨਾਂ ਦੇ ਖਿਲਾਫ ਲਗਾ ਕੇ ਉਹਨਾਂ ਦੇ ਵਿੱਚ ਝੂਠੇ ਮਾਰਕੀਟ ਦੇ ਗਵਾਹ ਪਾ ਕੇ ਤੇ ਉਹਨਾਂ ਨੂੰ ਬੰਦ ਕਰ ਦਿੱਤਾ ਗਿਆ।
ਚੋਰੀ ਕਰਦੇ ਤੁਹਾਡੀ ਦੁਕਾਨ ਤੇ ਚੋਰੀ ਕਰ ਰਹੇ ਸੀ?
ਦੁਕਾਨ ਤੇ ਚੋਰੀ ਕਰਦਾ ਰੰਗੋ ਤੇ ਫੜਿਆ ਗਿਆ ਸੀਗਾ ਸੰਚਿਤ ਕੁਮਾਰ। ਉਦੋਂ ਦੀ ਰੰਜਿਸ਼ ਚੱਲਦੀ ਪਈ ਆ। ਉਹ ਪੁਲਿਸ ਨੂੰ ਮੈਂ ਕੰਪਲੇਂਟਾਂ ਵੀ ਦਿੱਤੀਆਂ।
ਅੱਜ ਕੀ ਗੱਲ ਕੀ ਹੋਈ ਸੀ?
ਅੱਜ ਸਾਡੀ ਦੁਕਾਨ ਤੇ ਕਿਸੇ ਨੇ ਅਣਪਛਾਤੇ ਬੰਦੇ ਨੇ ਅੱਗ ਲਾਤੀ ਹੈ। ਸਾਨੂੰ ਸ਼ੱਕ ਹੈ ਕਿ ਇਹਨਾਂ ਨੇ ਹੀ ਲਾਈ ਹੈ ਤੇ ਪਿੱਛੇ ਅੱਗ ਲਾ ਕੇ ਉੱਥੋਂ ਖਾਲੀ ਕਰਕੇ ਉੱਥੋਂ ਸ਼ਟਰ ਕੱਢਣਾ ਚਾਹੁੰਦਾ ਹੈ ਤੇ ਉਹਦੀ ਆਪਣੀ ਛੱਤ ਲੈਣਾ ਚਾਹੁੰਦਾ ਵਾ ਕਿ ਜਾਂ ਮੈਨੂੰ ਛੱਤ ਦੇ ਦਿਓ, ਉੱਥੋਂ ਸ਼ਟਰ ਕੱਢਣਾ, ਮੈਨੂੰ ਛੱਤ ਦੇ ਦਿਓ ਜਾਂ ਮੈਨੂੰ ਪਿਛਲੀ ਦੁਕਾਨ ਦੇ ਦਿਓ। ਸਾਨੂੰ ਰੰਜਿਸ਼ ਦੇ ਨਾਲ ਮਾਰਿਆ ਕੁੱਟਿਆ ਵੀ, ਅੱਜ ਵੀ ਗਾਲਾਂ ਵੀ ਕੱਢੀਆਂ ਵਾ ਇਹਨਾਂ ਨੇ। ਅੱਜ ਵੀ ਮਾਰਿਆ ਕੁੱਟਿਆ ਵਾ, ਮੇਰੇ ਬੇਟੇ ਨੂੰ ਮਾਰਿਆ ਵਾ, ਮੇਰੇ ਭਰਾ ਨੂੰ ਮਾਰਿਆ ਵਾ, ਇਹਨੂੰ ਕੁੱਟਿਆ ਵਾ ਤੇ ਗਾਲਾਂ ਬਹੁਤ ਗੰਦੀਆਂ ਗੰਦੀਆਂ ਗਾਲਾਂ ਕੱਢੀਆਂ।
ਤੁਸੀਂ ਕੰਪਲੇਂਟ ਦਓਗੇ ਆਪਣੇ?
ਹਾਂਜੀ, ਮੈਂ 112 100 ਨੰਬਰ ਤੇ ਕੰਪਲੇਂਟ ਕਰ ਦਿੱਤੀ ਹੈ। ਮੈਂ ਉਦੋਂ ਅੱਗ ਲੱਗਣ ਦੀ ਦਿੱਤੀ ਸੀਗੀ। ਹੁਣ ਮੈਂ ਉੱਥੇ ਥਾਣੇ ਜਾਣਾ ਵਾ। ਮੇਰੇ ਨੂੰ ਬਹੁਤ ਮਾਰਿਆ ਕੁੱਟਿਆ ਵਾ, ਮੇਰੇ ਬੇਟੇ ਨੂੰ ਵੀ ਮਾਰਿਆ।
ਕੋਈ ਫੁਟੇਜ ਵਗੈਰਾ ਹੈ?
ਹੈਗੀਆਂ, ਸਾਡੇ ਕੋਲ ਫੁਟੇਜ ਹੈਗੀ।
ਆਪਣਾ ਸ਼ੁਭ ਨਾਮ ਕੀ ਭਾਈ?
ਐਡਵੋਕੇਟ ਭਾਰਤ ਭੂਸ਼ਣ ਖੰਨਾ।
ਲੜਾਈ ਨਹੀਂ ਹੋਈ। ਸਵੇਰੇ 7:20 ਤੇ ਸਾਨੂੰ ਬਾਜ਼ਾਰ ਦੇ ਸਾਹਮਣੇ ਸਾਡੇ ਦੀਪਕ ਬੁੱਕ ਸ਼ਾਪ ਵਾਲੇ ਆ, ਉੱਪਰ ਰਹਿੰਦੇ ਆ, ਉਹਨਾਂ ਦਾ ਫੋਨ ਆਇਆ ਕਿ ਤੁਹਾਡੀ ਦੁਕਾਨ ਦੇ ਬਾਹਰ ਅੱਗ ਲੱਗ ਗਈ ਹੈ। ਅਸੀਂ 10-15 ਮਿੰਟ ਸਾਨੂੰ ਆਉਣ ਨੂੰ ਲੱਗ ਗਏ। ਅਸੀਂ ਜਦੋਂ ਇੱਥੇ ਪਹੁੰਚੇ, ਸਾਡੀ ਨਾਲ ਦੇ ਖੰਨਾ ਸਟੇਸ਼ਨਰੀ ਮਾਰਟ ਵਾਲੇ ਪਹਿਲਾਂ ਹੀ ਦੁਕਾਨ ਉਹਨਾਂ ਦੀ ਖੁੱਲ੍ਹੀ ਹੋਈ ਸੀ। ਅਸੀਂ ਆ ਕੇ ਉਹਨਾਂ ਦੇ ਵੀ ਦੋ ਮੁੰਡਿਆਂ ਨੇ ਤੇ ਅਸੀਂ ਵੀ ਪਾਣੀ ਦੀਆਂ ਬਾਲਟੀਆਂ ਪਾਣੀਆਂ ਸ਼ੁਰੂ ਕੀਤੀਆਂ ਆਂਢ ਗੁਆਂਢ ਘਰਾਂ ਚੋਂ ਲੈ ਕੇ ਤੇ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ। ਉਸ ਤੋਂ ਬਾਅਦ ਫਾਇਰ ਬ੍ਰਿਗੇਡ ਆ ਗਈ, ਫਾਇਰ ਬ੍ਰਿਗੇਡ ਨੇ ਅੱਗ ਬੁਝਾਈ ਹੈ। ਤੇ ਇਹਨਾਂ ਨੇ ਖੰਨਾ ਸਟੇਸ਼ਨਰੀ ਮਾਰਟ ਵਾਲੇ ਕਹਿੰਦੇ ਜੀ ਪਾਣੀ ਜ਼ਿਆਦਾ ਨਾ ਪਾਓ, ਸਾਡੀ ਦੁਕਾਨ ਦੇ ਪਿੱਛੇ ਸ਼ਟਰ ਆ, ਪਾਣੀ ਅੰਦਰ ਚੱਲ ਜਾਏਗਾ, ਸਾਡਾ ਨੁਕਸਾਨ ਹੋ ਜਾਏਗਾ, ਅੱਗ ਬੁਝ ਗਈ ਹੈ। ਉਹਨਾਂ ਨੇ ਆਪਣੀ ਥੋੜ੍ਹੀ ਜਿਹੀ ਜੋ ਫਾਰਮੈਲਿਟੀ ਕਰਕੇ ਉਹ ਚਲੇ ਗਏ। ਇੱਥੇ ਜਦੋਂ ਅਸੀਂ ਵੀ ਆਪਣੇ ਘਰ ਚਲੇ ਗਏ। ਜਦੋਂ ਅਸੀਂ 9, 9:15 ਵਜੇ ਮੈਂ ਦੁਕਾਨ ਖੋਲ੍ਹਣ ਆਇਆ, ਇੱਥੋਂ ਦੀ ਸਾਰਾ ਧੂੰਆਂ ਨਿਕਲਦਾ ਪਿਆ ਸੀ। ਉੱਥੇ ਤੱਕ ਸਾਡੀ ਦੁਕਾਨ ਦੀ ਦੀਵਾਰ ਹੈ ਜੀ, ਆਹ ਦੇਖੋ ਉਹਦੇ ਦੁਕਾਨ ਦੀ ਦੀਵਾਰ ਹੈ, ਉੱਥੋਂ ਧੂੰਆਂ ਨਿਕਲ ਰਿਹਾ ਸੀ।
ਬਾਈਟ ਦੇ ਦੋ ਪਹਿਲਾਂ। ਹਾਂਜੀ।
ਅਸੀਂ ਸਫਾਈ ਕਰਾਉਣੀ ਸ਼ੁਰੂ ਕੀਤੀ ਕਿ ਅੱਗ ਅੰਦਰ ਨਾ ਚੱਲ ਜਾਵੇ, ਧੂੰਆਂ ਕੱਢ ਕੇ ਮਲਬਾ ਅਸੀਂ ਬਾਹਰ ਕੱਢ ਦਈਏ। ਅਸੀਂ ਬਾਹਰ ਕੱਢਣਾ ਸ਼ੁਰੂ ਕੀਤਾ ਮਲਬਾ। ਇਹਨਾਂ ਦਾ ਮੁੰਡਾ ਅਰਮਾਨ ਖੰਨਾ ਹੈਗਾ ਜੀ, ਉਹ ਇੱਥੇ ਆ ਕੇ ਸਾਨੂੰ ਗਾਲੀ ਗਲੋਚ ਕਰਨ ਲੱਗਿਆ, ਸਾਡੇ ਨਾਲ ਲੜਨ ਲੱਗ ਗਿਆ, ਤੁਸੀਂ ਸਫਾਈ ਕਿਉਂ ਕਰਾਉਂਦੇ ਪਏ ਹੋ? ਅਸੀਂ ਉਹਨਾਂ ਨੂੰ ਇਹੀ ਕਿਹਾ ਕਿ ਕਿਸੇ ਦਾ ਨੁਕਸਾਨ ਨਾ ਹੋਵੇ, ਸਫਾਈ ਕਰਾਉਣੀ ਜ਼ਰੂਰੀ ਹੈ, ਕਰ ਲੈਣ। ਆ ਕੇ ਬਹਿਸ ਹੋਈ ਸ਼ੁਰੂ ਹੋ ਗਿਆ ਜੀ, ਗਾਲੀ ਗਲੋਚ ਹੋ ਗਈ ਜੀ, ਧੱਕੇ ਮੁੱਕੀ ਮਾੜਾ ਮੋਟਾ ਵੱਜਿਆ ਜੀ। ਤੇ ਉਹਨਾਂ ਨੇ ਬਾਜ਼ਾਰ ਵਾਲੇ ਸਾਰੇ ਇਕੱਠੇ ਹੋ ਗਏ ਜੀ, ਬਾਜ਼ਾਰ ਆ ਗਿਆ, ਬਾਜ਼ਾਰ ਇਕੱਠਾ ਹੋ ਗਿਆ। ਤੇ ਹੁਣ ਬਾਜ਼ਾਰ ਵਾਲੇ ਕਹਿੰਦੇ ਜੀ ਤੁਸੀਂ ਆਪਣੀ ਦੁਕਾਨ ਤੇ ਜਾਓ, ਉਹ ਆਪਣੀ ਦੁਕਾਨ ਤੇ ਜਾਓਗੇ, ਅਸੀਂ ਜੋ ਵੀ ਹੈ ਫੈਸਲਾ ਅਸੀਂ ਕਰਾਂਗੇ।
ਸਫਾਈ ਕਰਨ ਨੂੰ ਲੈ ਕੇ ਲੜਾਈ ਹੋਈ ਕਿ ਤੁਸੀਂ ਕਿਉਂ ਕਰਦੇ ਪਏ?
ਹਾਂਜੀ, ਸਫਾਈ ਕਰਨ ਨੂੰ ਲੈ ਕੇ ਲੜਾਈ।
ਤੁਹਾਡੀ ਸ਼ੁਭ ਦਾ ਤੁਹਾਡੀ ਬੁੱਕ, ਤੁਹਾਡੇ ਸ਼ਾਪ ਦਾ ਕੀ ਨਾਮ ਹੈ?
ਸਾਡੇ ਸ਼ੌਪ ਦਾ ਨਾਮ ਰਾਮਾ ਬੁੱਕ ਡਿਪੂ ਹੈ ਜੀ। ਬਾਕੀ ਸਾਰੀ ਜਿਹੜੀ ਅੱਗ ਲੱਗੀ ਹੈ ਜਾਂ ਜੋ ਵੀ ਹੋਇਆ, ਸਾਡੇ ਸੀਸੀਟੀਵੀ ਕੈਮਰੇ ਦੀ ਫੁਟੇਜ ਸਾਡੇ ਕੋਲ ਹੈ। ਅਸੀਂ ਜਦੋਂ ਵੀ ਸਾਨੂੰ ਲੋੜ ਪੈਣ ਤੇ ਅਸੀਂ ਪੁਲਿਸ ਨੂੰ ਦੇ ਦਾਂਗੇ ਜੀ।
ਅੱਗ ਲੱਗਣ ਦਾ ਕਾਰਨ ਕੀ ਹੈ?
ਅੱਗ ਲੱਗਣ ਦਾ ਕਾਰਨ ਜੀ, ਸਵੇਰੇ ਕੋਈ 7:10 ਤੇ ਕੋਈ ਮਹੱਲਾ ਪੁਰਾਣੀ ਕਚਹਿਰੀ ਵੱਲੋਂ ਬੰਦਾ ਆਇਆ, ਉਹਨੇ ਸਾਨੂੰ ਸ਼ਰਾਬੀ ਲੱਗਦਾ ਜੀ, ਸਾਨੂੰ ਪਤਾ ਨਹੀਂ ਉਹਨੇ ਪੀਤੀ ਹੈ ਨਹੀਂ, ਕੰਬਲ ਉਹਦੇ ਉੱਪਰ ਸੀਗਾ। ਉਹਨੇ ਇੱਥੇ ਆ ਕੇ ਗਲੀ ਤੋਂ ਆ ਕੇ ਉਹਨੇ ਆਪਣੇ ਲਾਈਟਰ ਦੇ ਨਾਲ ਥੱਲੇ ਬਹਿ ਕੇ ਕਾਗਜ਼ ਜਲਾਇਆ। ਕਾਗਜ਼ ਜਲਾਉਣ ਤੋਂ ਬਾਅਦ ਇੱਥੇ ਅੱਗ ਲੱਗੀ, ਉਹ ਨਿਕਲ ਗਿਆ। ਉਸ ਤੋਂ ਬਾਅਦ ਸਾਰੀ ਅੱਗ ਲੱਗੀ ਹੋਈ ਸੀ ਜੀ। ਸੀਸੀਟੀਵੀ ਕੈਮਰੇ ਸਾਰੀ ਵੀਡੀਓ ਹੈ, ਸਭ ਕੁਝ ਹੈ। ਅਸੀਂ ਲੋੜ ਪੈਣ ਤੇ ਪੁਲਿਸ ਨੂੰ ਦੇ ਦਾਂਗੇ।
ਕੰਪਲੇਂਟ ਦਿੱਤੀ ਕੋਈ ਤੁਸੀਂ ਆਪਣੇ ਵੱਲੋਂ?
ਪੁਲਿਸ ਆਈ ਸੀ ਜੀ, 3 ਨੰਬਰ ਥਾਣੇ ਤੋਂ ਮੰਗਤ ਰਾਮ ਜੀ ਆਏ ਸੀਗੇ, ਉਹ ਦੇਖ ਗਏ ਸਭ ਕੁਝ। ਲੋੜ ਪੈਣ ਤੇ ਜਦੋਂ ਮੰਗਾਓਗੇ ਉਹਨਾਂ ਨੂੰ ਸੀਸੀਟੀਵੀ ਕੈਮਰੇ ਦੀ ਸਾਰੀ ਵੀਡੀਓ ਦੇ ਦਾਂਗੇ।